ਲਿਆਓ ਫਿਰ, ਲਿਆਓ ਜੀ, ਪਹਿਲਾਂ ਲਿਆਓ, ਲਿਆਓ ਜੀ, ਖੋਲ ਦੇ। ਅਸੀਂ ਦੋਨੇ ਰਾਹ ਬੰਦ ਕਰਾਂਗੇ। ਕੋਈ ਬਾਤ ਨਹੀਂ, ਅੱਜ ਚੌਥਾ ਦਿਨ ਆ, ਚੌਥਾ ਦਿਨ ਅੱਜ। ਚਾਰ ਦਿਨ ਹੋ ਗਏ ਜੀ ਸਾਨੂੰ। ਪਹਿਲਾਂ ਬਾਰਾਂ ਲਾਈਏ ਨੇ ਵੀ ਆਹ ਫੜਾਂਗੇ, ਆਹ ਫੜਾਂਗੇ ਥੋੜਾ।
ਵਿਆਹ ਦੇ ਚੌਵੀ ਦਿਨਾਂ ਬਾਅਦ ਹੀ ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਹੁਣ ਕੁੜੀ ਦਾ ਪਰਿਵਾਰ ਇਨਸਾਫ ਲਈ ਸੜਕਾਂ ਤੇ ਉਤਰਿਆ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਹੁਣ ਪੀੜਤ ਪਰਿਵਾਰ ਨੇ ਨੈਸ਼ਨਲ ਹਾਈਵੇ ਤੇ ਧਰਨਾ ਲਗਾਇਆ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਉੱਠੀ ਹੈ। ਇੱਥੋਂ ਤੱਕ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਪਹਿਲਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਵੇ, ਉਸ ਤੋਂ ਬਾਅਦ ਹੀ ਉਹ ਆਪਣੀ ਧੀ ਦਾ ਅੰਤਿਮ ਸੰਸਕਾਰ ਕਰਨਗੇ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਪਤੀ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਬਾਕੀ ਮੈਂਬਰ ਅਜੇ ਗ੍ਰਿਫਤ ਤੋਂ ਬਾਹਰ ਨੇ। ਦੱਸਣਾ ਬਣਦਾ ਹੈ ਕਿ ਪਤੀ ਉੱਤੇ ਆਪਣੀ ਹੀ ਪਤਨੀ ਦੇ ਕਤਲ ਦੇ ਇਲਜ਼ਾਮ ਲੱਗੇ ਸਨ, ਜਿਨ੍ਹਾਂ ਦੇ ਵਿਆਹ ਨੂੰ ਅਜੇ ਮਹੀਨਾ ਵੀ ਨਹੀਂ ਹੋਇਆ ਸੀ। ਪਿਛਲੇ ਮਹੀਨੇ ਹੀ ਮਾਪਿਆਂ ਨੇ ਆਪਣੀ ਧੀ ਦੀ ਡੋਲੀ ਨੂੰ ਆਪਣੇ ਘਰ ਤੋਂ ਤੋਰਿਆ ਸੀ, ਪਰ ਚੌਵੀ ਦਿਨਾਂ ਦੇ ਅੰਦਰ ਉਸ ਦੀ ਲਾਸ਼ ਉਹਨਾਂ ਦੇ ਵਿਹੜੇ ਦੇ ਵਿੱਚ ਆ ਗਈ, ਜਿਸ ਦਾ ਗਲੇ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਜਾਣਕਾਰੀ ਮੁਤਾਬਿਕ ਕੁੜੀ ਦਾ ਕੈਨੇਡਾ ਦਾ ਵੀਜ਼ਾ ਵੀ ਆਇਆ ਹੋਇਆ ਸੀ। ਇਹ ਮਾਮਲਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਨਰਾਇਣਗੜ੍ਹ ਸੋਹੀਆਂ ਤੋਂ ਸਾਹਮਣੇ ਆਇਆ ਸੀ, ਜਿਸ ਦੇ ਚੱਲਦੇ ਹੁਣ ਪਰਿਵਾਰ ਇਨਸਾਫ ਲਈ ਸੜਕਾਂ ਤੇ ਉਤਰਿਆ ਹੋਇਆ ਹੈ ਤੇ ਬਰਨਾਲਾ ਮੋਗਾ ਨੈਸ਼ਨਲ ਹਾਈਵੇ ਤੇ ਟੱਲੇਵਾਲ ਨਹਿਰ ਦੇ ਪੁਲ ਕੋਲ ਪਰਿਵਾਰ ਨੇ ਧਰਨਾ ਲਗਾਇਆ ਹੈ। ਇਸ ਮੌਕੇ ਪਰਿਵਾਰ ਦਾ ਕਈ ਸੰਗਠਨਾਂ ਨੇ ਸਾਥ ਦਿੱਤਾ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਮ੍ਰਿਤਕਾ ਦੇ ਪਤੀ ਹਰਮਨਪ੍ਰੀਤ ਸਿੰਘ, ਸੱਸ, ਸਹੁਰੇ ਤੇ ਇੱਕ ਹੋਰ ਮਹਿਲਾ ਤੇ ਕਤਲ ਦਾ ਕੇਸ ਦਰਜ ਕੀਤਾ ਸੀ। ਫਿਲਹਾਲ ਪੁਲਿਸ ਨੇ ਮੁਲਜ਼ਮ ਪਤੀ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਬਾਕੀਆਂ ਦੇ ਗ੍ਰਿਫਤਾਰੀ ਅਜੇ ਬਾਕੀ ਹੈ।
ਇਹ ਜੀ ਲੱਖੇ ਪਿੰਡ ਦਾ ਮਸਲਾ ਗਾ ਤੇ ਉੱਥੋਂ ਦੀ ਬੇਟੀ ਦੀ ਜਿਹੜੀ ਸਹੁਰੇ ਪਰਿਵਾਰ ਵੱਲੋਂ ਅਹ, ਕਤਲ ਕੀਤਾ ਗਿਆ, ਉਹ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੀ ਖਾਤਰ ਕੱਲ ਵੀ ਧਰਨਾ ਲੱਗਾ ਸੀ ਟੱਲੇ ਵਾਲੇ ਥਾਣੇ ਦੇ ਬਾਹਰ ਦੇ ਵਿੱਚ, ਤੇ ਅੱਜ ਜਿਹੜਾ ਵੱਡਾ ਹਾਈਵੇ ਇਹ ਜਾਮ ਕੀਤਾ ਗਾ। ਤੇ ਜੋ ਪਰਿਵਾਰ ਦੇ ਨਾਲ ਧੱਕਾ ਹੋਇਆ ਜੀ, ਸਾਰੇ ਬਾਈ ਚੌਵੀ ਦਿਨ ਹੋਏ ਸੀ ਲੜਕੀ ਦੇ ਵਿਆਹ ਕਰੇ ਨੂੰ। ਆਪਾਂ ਦੇਖਦੇ ਹਾਂ ਵੀ ਜਿਹੜੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਬੱਚੀ ਦਾ ਕਤਲ ਕੀਤਾ ਗਿਆ। ਤੇ ਇਸ ਇਹ ਜਿਹੜੇ ਕਤਲ ਇਹ ਪੰਜਾਬ ਦੇ ਵਿੱਚੋਂ ਰੁਕਣ ਦਾ ਨਾਂ ਨਹੀਂ ਲੈਂਦੇ। ਕਿਉਂ ਨਹੀਂ ਨਾਂ ਲੈਂਦੇ? ਜਿਹੜੇ ਕਾਨੂੰਨ ਉਹ ਬੜੇ ਢਿੱਲੇ ਤੇ ਲਚਕਦਾਰ ਕਾਨੂੰਨ ਆ। ਇੱਥੇ ਉਹਨਾਂ ਲੋਕਾਂ ਤੇ ਜੇ ਕਾਨੂੰਨੀ ਪੱਖ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਆਸ ਹੁੰਦੀ ਵੀ ਹੋ ਸਕਦਾ ਸੀ ਨਿਕਲ ਜਗੇ। ਇਸ ਕਰਕੇ ਜਿਹੜੇ ਜਦੋਂ ਫਿਰ ਇਨਸਾਫ ਪਸੰਦ ਜਿਹੜੇ ਲੋਕ ਉਹ ਸੜਕਾਂ ਤੇ ਆਉਂਦੇ ਆ, ਤੇ ਦੇਖ ਲਓ ਜਿਹੜਾ ਪੰਜਾਬ ਦਾ ਇਤਿਹਾਸ, ਜਦੋਂ ਲੋਕ ਸੜਕਾਂ ਤੇ ਆਉਂਦੇ ਆ ਤਾਂ ਫਿਰ ਉਹ ਇਨਸਾਫ ਵੀ ਲੈਂਦੇ ਆ। ਇਸ ਕਰਕੇ ਅੱਜ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਇਹ ਇਨਸਾਫ ਲੈਣ ਦੀ ਖਾਤਰ ਉਸ ਬੱਚੀ ਦੇ ਕਾਤਲਾਂ ਦਾ ਅੱਜ ਸੜਕ ਤੇ ਆਏ ਆ। ਜਿਹੜੇ ਦੋਸ਼ੀ ਹਜੇ ਵੀ ਬਾਹਰ ਆ ਗ੍ਰਿਫਤਾਰੀ ਚੋਂ, ਉਹਨਾਂ ਨੂੰ ਗ੍ਰਿਫਤਾਰ ਕਰਾਉਣ ਦੀ ਖਾਤਰ ਤੇ ਆਪਣੇ ਅਹ ਇਹਨੂੰ ਇਨਸਾਫ ਨੂੰ ਲੈਣ ਦੀ ਖਾਤਰ ਇੱਥੇ ਅੱਜ ਟੱਲੇਵਾਲ ਜਿਹੜੇ ਹਾਈਵੇ ਵੱਡਾ ਜਾਮ ਕਰਿਆਗਾ, ਇਹ ਤੁਸੀਂ ਆਪਦੇ ਅੱਖੀ ਦੇਖ ਸਕਦੇ ਹੋ।
ਕਿੰਨੇ ਕਿੰਨੇ ਦੋਸ਼ੀ ਨੇ, ਕਿੰਨੇ ਉਹਨੂੰ ਅਰੈਸਟ ਕਰ ਲਿਆ ਪੁਲਿਸ ਵੱਲੋਂ?
ਇਹਦੇ 'ਚ ਪਰਿਵਾਰ ਦੇ ਕਹਿਣ ਅਨੁਸਾਰ ਤੇ ਜਾਂ ਜਿਹੜੀਆਂ ਇਲਾਕੇ ਦੀਆਂ ਉੱਥੋਂ ਬ- ਮਤਲਬ ਪੰਚਾਇਤ ਆ ਉੱਥੋਂ ਦੀ, ਉਹਨਾਂ ਦੇ ਕਹਿਣ ਅਨੁਸਾਰ ਇਹ ਚਾਰ ਦੋਸ਼ੀ ਆ ਗਏ। ਇੱਕ ਮੁੰਡਾ, ਮਤਲਬ ਕੁੜੀ ਦੇ ਘਰਾਂ ਵਾਲਾ, ਇੱਕ ਪਿਤਾ, ਅਹ ਉਹਦੀ ਮੁੰਡੇ ਦੀ ਮਾਂ ਤੇ ਮੁੰਡੇ ਦਾ ਪਿਓ, ਇੱਕ ਕੋਈ ਲੜਕੀ ਦੱਸੀ ਜਾ ਰਹੀ ਆ ਉਹਦੇ ਤਾਏ ਦੀ ਲੜਕੀ ਮੁੰਡੇ ਦੀ। ਉਹ ਜਿਹੜੀ ਲੜਕੀ ਆ ਉਹ ਅਜੇ ਗ੍ਰਿਫਤਾਰੀ ਚੋਂ ਬਾਹਰ ਆ ਤੇ ਬਾਕੀ ਤਾਂ ਲਗਭਗ ਬ- ਮੁੰਡਾ ਤਾਂ ਅਰੈਸਟ ਹੈਗਾ ਹੀ ਆ। ਬਾਕੀ ਕਹਿੰਦੇ ਆ ਵੀ ਅਸੀਂ ਅਰੈਸਟ ਵੀ ਉਹਨਾਂ ਦੀ ਪੈ ਚੁੱਕੀ ਆ, ਪਰ ਉਹਦੇ ਬਾਰੇ ਹਜੇ ਪੂਰੀ ਪੱਕੀ ਜਾਣਕਾਰੀ ਨਹੀਂ ਆਪਣੇ ਕੋਲ ਪਹੁੰਚੀ।
ਕਿੰਨਾ ਟਾਈਮ ਇਹ ਧਰਨਾ ਰਹੂਗਾ?
ਇਹ ਗੱਲਬਾਤ ਲਈ ਪ੍ਰਸ਼ਾਸਨ ਦਾ ਸੱਦਾ ਤਾਂ ਆਇਆਗਾ, ਜਿੰਨਾ ਸਮਾਂ ਕੋਈ ਇਹਦਾ ਕੋਈ ਗੱਲਬਾਤ, ਬਾ- ਬਾਕੀ ਜਥੇਬੰਦੀਆਂ ਸਾਰੀਆਂ ਗੱਲਬਾਤ ਮੀਟਿੰਗਾਂ ਕਰ ਰਹੀਆਂ, ਪ੍ਰਸ਼ਾਸਨ ਕੀ ਕਰਦਾ ਹੁਣ ਤਾਂ ਇਹਦਾ ਜਿਹੜਾ ਜਿੰਨਾ ਚਿਰ ਆਹ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਜਿਹੜਾ ਧਰਨਾ ਗਾ ਇਹ ਆਈਂ ਜਾਮ ਰਹੂਗਾ।
ਇਹ ਮਸਲਾ ਜਿਹੜਾ ਹਾਈਵੇ ਜਾਮ ਕਰਿਆ, ਇਹ ਉੱਨੀ ਸਾਲ ਦੀ ਬੇਟੀ ਆ ਪਿੰਡ ਲੱਖਾ ਦੀ, ਉਹਨੂੰ ਪੱਚੀ ਦਿਨ ਵਿਆਹੇ ਨੂੰ ਹੋਇਆ। ਨਰਾਇਣਗੜ੍ਹ ਸੋਹੀਆਂ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਉੱਥੇ ਵਿਆਹੀ ਸੀ। ਆਈਲੈਟਸ ਕਰਿਆ ਸੀ, ਬੈਂਡ ਆਏ ਵੇ ਸੀ, ਵੀਜ਼ਾ ਲੱਗਿਆ ਵਾ ਕੈਨੇਡਾ ਦਾ। ਉਹਨਾਂ ਨੇ ਐਗਰੀਮੈਂਟ ਦੇ ਤਹਿਤ ਹੀ ਵਿਆਹ ਹੋਇਆ ਸੀ ਤੇ ਇੱਕ ਕਿੱਲਾ ਪੈਲੀ ਦਾ ਵੀ ਉਹਨਾਂ ਦੇ ਪੇਕੇ ਪਰਿਵਾਰ ਤੋਂ ਇਹਨਾਂ ਨੇ ਲੈ ਲਿਆ ਸੀ, ਕਿਉਂਕਿ ਪੈਸੇ ਸਹੁਰੇ ਪਰਿਵਾਰ ਨੇ ਲਾਉਣੇ ਸੀ। ਪਰ ਚੌਵੀਆਂ ਪੱਚੀਆਂ ਦਿਨਾਂ 'ਚ ਪਤਾ ਨਹੀਂ ਕੀ ਗੱਲ ਹੋਈ ਆ, ਉਹ ਲੜਕੀ ਦਾ ਚੋ ਪੱਚੀਆਂ ਦਿਨਾਂ ਬਾਅਦ ਘਰ ਦੇ ਵਿੱਚ ਕਤਲ ਕੀਤਾ ਗਿਆ। ਉਹਦੇ 'ਚ ਚਾਰ ਬੰਦੇ ਇਨਵੋਲਵ ਆ। ਹੁਣ ਬੰਦੇ ਧਰਨਾ ਇਹ ਲਾਇਆ ਵੀ ਉਹਨਾਂ ਚਾਰ ਬੰਦਿਆਂ ਤੇ ਪਰਚਾ ਦਰਜ ਕਰਤਾ ਸੀ ਪੁਲਿਸ ਨੇ। ਲੜਕਾ ਜਿਹਨੂੰ ਉਹ ਲੜਕੀ ਵਿਆਹੀ ਸੀ, ਉਹਦੀ ਮਾਤਾ, ਉਹਦਾ ਪਿਤਾ, ਉਹਦੀ ਤਾਇਆ ਜੀ ਦੀ ਲੜਕੀ ਭੈਣ, ਪਰਚਾ ਉਹਨਾਂ ਚਾਰਾਂ ਤੇ ਦਰਜ ਆ, ਪਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਅਜੇ ਤੱਕ। ਉਹਨਾਂ ਤਿੰਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ, ਇੱਕ ਲੜਕੇ ਦੀ ਗ੍ਰਿਫਤਾਰੀ ਕਰੀ ਆ। ਸੋ ਸਾਡੀ ਮੰਗ ਹੈ ਇਸ ਤੇ ਵੀ ਇਹ ਤਿੰਨ ਦਿਨ ਹੋ ਗਏ ਸਾਨੂੰ ਪ੍ਰਸ਼ਾਸਨ ਦੇ ਮਗਰ, ਅਸੀਂ ਅਲਟੀਮੇਟਮ ਦਿੰਦੇ ਤੁਰੇ ਆਉਂਦੇ, ਅਸੀਂ ਮਜਬੂਰ ਹੋਵਾਂਗੇ ਜਾਮ ਲਾਉਣ ਲਈ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਇਹ ਅਸੀਂ ਕੱਲ੍ਹ ਆਥਣੇ ਅਲਟੀਮੇਟਮ ਦੇ ਕੇ ਗਏ ਸੀ ਵੀ ਅਸੀਂ ਬਾਰਾਂ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਦਾ ਅੱਜ ਹਾਈਵੇ ਤੇ ਜਾਮ ਲਾਵਾਂਗੇ। ਤੇ ਸਾਡੀ ਮੁੱਖ ਮੰਗ ਇਹੀ ਆ ਜੀ, ਜਿਹੜੇ ਤਿੰਨੇ ਦੋਸ਼ੀ ਆ ਉਹ ਗ੍ਰਿਫਤਾਰ ਕੀਤੇ ਜਾਣ ਤੇ ਉਦੋਂ ਹੋਰ ਕੋਈ ਜ਼ਿਆਦਾ ਮੰਗਾਂ ਨਹੀਂ, ਕੋਈ ਜ਼ਿਆਦਾ ਸਾਡਾ ਹੋਰ ਕੁਝ ਨਹੀਂ ਇਹਦੇ ਜੋੜਿਆ ਵਾ, ਮੁੱਖ ਮੰਗ ਸਾਡੀ ਇਹੀ।
ਕਿੰਨੇ ਅਰੈਸਟ ਕਰ ਲਏ ਪੁਲਿਸ ਦੇ ਅਨੁਸਾਰ ਜੀ, ਕਿੰਨੇ ਰਹਿ ਗਏ?
ਅੱਜ ਹੁਣ ਸਾਡੇ ਕੋਲੇ ਪਤਾ ਲੱਗਿਆ, ਕੱਚੀ ਗੱਲ ਆ, ਕੋਈ ਕਨਫਰਮ ਨਹੀਂ, ਵੀ ਹੁਣ ਦੱਸਿਆ ਗਿਆ ਵੀ ਤਿੰਨ ਫੜ ਲਏ, ਇੱਕ ਲੜਕੀ ਰਹਿ ਗਈ। ਪਰ ਉਹਦੇ ਬਾਰੇ ਸਾਡੇ ਕੋਲ ਕੋਈ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਆ ਕੇ ਦੱਸੂਗਾ ਵੀ ਇੰਨੇ ਫੜ ਲਏ ਆ, ਦੂਜਾ ਜਿਹੜਾ ਇੱਕ ਲੜਕੀ ਰਹਿੰਦੀ ਉਹ ਕਿਉਂ ਨਹੀਂ ਫੜੀ ਗਈ, ਕਦੋਂ ਫੜੀ ਜਾਊਗੀ, ਉਹਦੇ ਬਾਰੇ ਉਸ ਤੋਂ ਬਾਅਦ ਅਸੀਂ ਵਿਚਾਰ ਕਰਾਂਗੇ ਵੀ ਇਹ ਤੋਂ ਬਾਅਦ ਆਪਾਂ ਨੂੰ ਕੀ ਕਰਨਾ ਚਾਹੀਦਾ। ਹਾਂਜੀ, ਗ- ਗ੍ਰਿਫਤਾਰੀ ਹੈ ਜੀ, ਚਾਰਾਂ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਵਿੱਚ ਇੱਕ ਦੋਸ਼ੀ ਅੱਗੇ ਪਹਿਲੇ ਦਿਨ ਤੇ ਫੜਿਆ ਵਾ, ਜਿਹੜੇ ਦੋ ਦੋਸ਼ੀ ਆ ਸਾਨੂੰ ਦੱਸਣ 'ਚ ਹੀ ਪਤਾ ਲੱਗਿਆ, ਕਿਉਂਕਿ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਤੜਕੋਂ, ਉਹਨਾਂ ਨੇ ਕਿਹਾ ਵੀ ਦੋ ਮਾਤਾ ਲੜਕੇ ਦੀ ਤੇ ਬਾਪ ਫੜ ਲਿਆ। ਤੇ ਮੈਂ ਕਿਹਾ ਵੀ ਲੜਕੀ ਹਲੇ, ਉਹ ਕਹਿੰਦੇ ਵੀ ਕੋਈ ਨਾ ਵੀ ਨੇੜੇ ਆ ਕੰਮ। ਉਹਦੇ ਲਈ ਪ੍ਰਸ਼ਾਸਨ ਸਾਨੂੰ ਆ ਕੇ ਕੀ ਦੱਸਦਾ, ਪੁਲਿਸ ਪ੍ਰਸ਼ਾਸਨ, ਵੀ ਉਹ ਕਾਹਤੋਂ ਨਹੀਂ ਫੜੀ, ਜਿਹੜੇ ਉਹ ਕਦੋਂ ਫੜੇ ਆ, ਉਸ ਪੱਕੇ ਫੜੇ ਵੀ ਆ ਕਿ ਨਹੀਂ ਫੜੇ, ਉਹਦੇ ਬਾਰੇ ਸਾਨੂੰ ਭਰੋਸੇ ਯੋਗ। ਇਹ ਜੀ ਪਿੰਡ ਢੱਲੇ ਵਾਲਾ ਨਹਿਰ ਦਾ ਪੁਲ ਆ, ਇਹ ਜਿਹੜੀ ਮੋਗਾ ਬਰਨਾਲਾ ਹਾਈਵੇ ਆ ਉਹਦੇ ਤੇ ਇਹ ਧਰਨਾ।
ਇਹਦੇ ਵਿੱਚ ਪਿਛਲੀ ਆ ਬੀਤੀ ਉੱਨੀ ਤਰੀਕ ਦੀ ਸਵੇਰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ, ਇੱਕ, ਅਹ, ਮੁਦਈ ਮੁਕੱਦਮਾ ਜਿਹੜੇ ਹੈਗੇ ਨੇ ਅਜਮੇਰ ਸਿੰਘ, ਇਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਐਂ ਕਰਕੇ ਮੈਂ ਆਪਣੀ ਬੇਟੀ ਨੂੰ ਕਰੀਬ ਕਰੀਬ ਵੀਹ ਪੱਚੀ ਦਿਨ ਪਹਿਲਾਂ ਇੱਥੇ ਵਿਆਹ ਕੀਤਾ ਸੀਗਾ ਤੇ ਉਹਦੇ ਹਸਬੈਂਡ ਨੇ ਅਹ, ਇਹਦਾ ਉਹਦਾ ਕਤਲ ਕਰ ਦਿੱਤਾ, ਤੇ ਉਹ ਅਸੀਂ ਉਹਦੇ ਤੁਰੰਤ ਮੁਕੱਦਮਾ ਦਰਜ ਕਰਕੇ ਜਿਹੜਾ ਇਹਦਾ ਮੁਕੱਦਮੇ ਦਾ ਮੇਨ ਦੋਸ਼ੀ ਸੀ ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ ਅਸੀਂ ਬਾਕੀ ਪਰਿਵਾਰ ਦਾ ਨਾਮ ਵੀ ਇਹਨਾਂ ਨੇ ਪਰ- ਪਰਚੇ ਦੇ ਵਿੱਚ ਲਿਖਵਾਇਆ ਹੈਗਾ, ਉਹ ਉਹਨਾਂ ਦੀ ਸਾਰਿਆਂ ਦੀ ਭਾਲ ਜਾਰੀ ਹੈਗੀ, ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਂ, ਚੱਲ ਰਹੀ ਹੈ। ਉਹਨਾਂ ਦੀ ਮੰਗ ਹੈਗੀ ਵੀ ਉਹਨਾਂ ਦੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਸਾਡੇ ਵੱਲੋਂ ਪੁਲਿਸ ਪਾਰਟੀਆਂ ਬਣਾ ਕੇ ਉਹਨਾਂ ਨੂੰ ਭਾਲ ਦੇ ਵਿੱਚ ਜਾਰੀ ਹੈਗੀ ਹੈ ਸਾਡੀ ਭਾਲ, ਤੇ ਜਲਦੀ ਉਹਨਾਂ ਦੀ ਭਾਲ ਕਰਕੇ ਅਸੀਂ ਅਰੈਸਟ ਕਰ ਲਵਾਂਗੇ ਉਹਨਾਂ ਨੂੰ।
ਕੀ ਨਾਮ ਆ ਜੀ?
ਕਰਮਜੀਤ ਸਿੰਘ ਨੀਟਾ, ਸਰਪੰਚ ਸਾਬਕਾ ਜੰਗੀਆਣਾ। ਇਹ ਲੱਖੇਵਾਲ ਤੋਂ ਲੱਖੇ ਤੋਂ ਕੁੜੀ ਵਿਆਹੀ ਵੀ ਸੀ ਨਾਰਾਇਣਗੜ੍ਹ ਸੋਹੀਏ। ਤਿੰਨ ਚਾਰ ਦਿਨ ਪਹਿਲਾਂ ਉਹਨਾਂ ਨੇ ਕਤਲ ਕਰਤਾ ਕੁੜੀ ਦਾ। ਉਹਦਾ ਪੋਸਟਮਾਰਟਮ ਹੋ ਗਿਆ, ਡੈੱਡ ਬੋਡੀ ਮਾਣੂਕੇ ਪਈ ਹੈ। ਉਹਨਾਂ ਦੀ ਜਿਹੜੀ ਬੰਦਿਆਂ ਦੀ ਅਰੈਸਟ ਹੈ, ਇਕੱਲੇ ਉਹਦੇ ਹਸਬੈਂਡ ਦੀ ਅਰੈਸਟ ਪਈ ਹੈ, ਦੂਜੇ ਬੰਦਿਆਂ ਦੀ ਕਹਿੰਦਾ ਰਾਤ ਦੋ ਦੀ ਪਈ ਹੈ, ਹਜੇ ਇੱਕ ਜਣੇ ਦੀ ਅਰੈਸਟ ਰਹਿੰਦੀ ਹੈ। ਉਹਦੇ ਕਰਕੇ ਹੀ ਇੱਥੇ ਧਰਨਾ ਲੱਗਿਆ ਵੀ ਉਹਦੇ ਵੀ ਅਰੈਸਟ ਹੋਣੀ ਚਾਹੀਦੀ ਹੈ।
ਕੀ ਮਤਲਬ ਤੁਹਾਡੀ ਅਧਿਕਾਰੀਆਂ ਨਾਲ ਗੱਲ ਹੋਈ ਹੈ, ਕੀ ਕਹਿੰਦੇ ਨੇ ਇਹ?
ਅਧਿਕਾਰੀਆਂ ਨੇ ਕੱਲ ਹੋਈ ਸੀ ਸ਼ਾਮ ਨੂੰ ਗੱਲ, ਉਹਨਾਂ ਕਹਿੰਦੇ ਦੋ ਜਣੇ ਵੀ ਮਤਲਬ ਮਾਂ ਤੇ ਪਿਓ ਅਰੈਸਟ ਕਰ ਲਏ ਤੇ ਜਿਹੜੀ ਗੁੜੀ ਆ ਵੀ ਉਹ ਵੀ ਹੋ ਜੂਗੀ। ਦਿੱਤਾ ਸੀ ਟਾਈਮ ਬਾਰਾਂ ਕੁ ਵਜੇ ਦਾ, ਉਹ ਬਾਰਾਂ ਵਜੇ ਤੋਂ ਬਾਅਦ ਫਿਰ ਕਹਿੰਦੇ ਰੋਡ ਜਾਮ ਕਰਨਾ ਪਿਆ।
ਅੱਛਾ, ਅ, ਇਹ ਸੰਸਕਾਰ ਫਿਰ ਇਸ ਤੋਂ ਬਾਅਦ ਹੀ ਹੋਊ ਜਿੰਨਾ ਟਾਈਮ ਦੋਸ਼ੀ?
ਹਾਂ, ਜਦੋਂ ਮੰਨ ਲਾ ਇਹ ਸਾਰੇ ਅਰੈਸਟ ਹੋ ਜਾਣਗੇ, ਉਦੋਂ ਬਾਅਦ ਸੰਸਕਾਰ ਹੋਊਗਾ।